ਸ਼ਨੀਵਾਰ ਨੂੰ ਪੰਜਾਬ ਦਾ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਤਿੰਨ ਪੁਆਇੰਟ ਤਿੰਨ ਡਿਗਰੀ ਵੱਧ ਗਿਆ ਹੈ। ਤਾਪਮਾਨ ਵਿੱਚ ਜ਼ੀਰੋ ਪੁਆਇੰਟ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਬਠਿੰਡਾ ਸੈਂਤੀ ਪੁਆਇੰਟ ਪੰਜ ਡਿਗਰੀ ਤਾਪਮਾਨ ਨਾਲੋਂ ਸਭ ਤੋਂ ਵੱਧ ਗਰਮ ਰਿਹਾ। ਮੌਸਮ ਵਿਭਾਗ ਨੇ ਸੋਮਵਾਰ ਤੋਂ ਚਾਰ ਦਿਨਾਂ ਲਈ ਪੰਜਾਬ ਵਿੱਚ ਹੀਟ ਵੇਵ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਤਹਿਤ ਸੋਮਵਾਰ ਨੂੰ ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਲੋ ਚੱਲੇਗੀ, ਜਦਕਿ ਅੱਠ ਅਪ੍ਰੈਲ ਨੂੰ ਪੰਜਾਬ ਦੇ ਸੋਲਾਂ ਜ਼ਿਲ੍ਹੇ ਇਸ ਦੀ ਲਪੇਟ ਵਿੱਚ ਆਉਣਗੇ। ਪਰ ਨੌਂ ਅਪ੍ਰੈਲ ਨੂੰ ਪੂਰੇ ਪੰਜਾਬ ਵਿੱਚ ਹੀਟ ਵੇਵ ਦੇਖਣ ਨੂੰ ਮਿਲੇਗੀ। ਮੌਸਮ ਵਿਭਾਗ ਮੁਤਾਬਿਕ ਇਸ ਦੌਰਾਨ ਇਸ ਦੌਰਾਨ ਤਾਪਮਾਨ 'ਚ ਤਿੰਨ ਤੋਂ ਚਾਰ ਡਿਗਰੀ ਦਾ ਵਾਧਾ ਦਰਜ ਕੀਤਾ ਜਾ ਸਕਦਾ ਹੈ। ਨੌਂ ਅਪ੍ਰੈਲ ਤੱਕ ਮੌਸਮ ਖੁਸ਼ਕ ਰਹੇਗਾ। ਇਸ ਤੋਂ ਬਾਅਦ ਮੀਂਹ ਦੇ ਆਸਾਰ ਹਨ। ਦਸ ਅਤੇ ਗਿਆਰਾਂ ਅਪ੍ਰੈਲ ਨੂੰ ਪੰਜਾਬ 'ਚ ਕੁਝ ਥਾਵਾਂ ਤੇ ਮੀਂਹ ਪੈ ਸਕਦਾ ਹੈ। ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ ਚੌਂਤੀ ਪੁਆਇੰਟ ਇੱਕ ਡਿਗਰੀ, ਲੁਧਿਆਣਾ ਦਾ ਪੈਂਤੀ ਪੁਆਇੰਟ ਚਾਰ ਡਿਗਰੀ, ਪਟਿਆਲਾ ਦਾ ਛੱਤੀ ਪੁਆਇੰਟ ਇੱਕ ਡਿਗਰੀ, ਪਠਾਨਕੋਟ ਦਾ ਚੌਂਤੀ ਪੁਆਇੰਟ ਚਾਰ ਡਿਗਰੀ, ਫਰੀਦਕੋਟ ਦਾ ਛੱਤੀ ਪੁਆਇੰਟ ਜ਼ੀਰੋ ਡਿਗਰੀ, ਫਿਰੋਜ਼ਪੁਰ ਦਾ ਚੌਂਤੀ ਪੁਆਇੰਟ ਪੰਜ ਡਿਗਰੀ, ਜਲੰਧਰ ਦਾ ਤੇਤੀ ਪੁਆਇੰਟ ਤਿੰਨ ਡਿਗਰੀ ਰਿਹਾ। ਅੰਮ੍ਰਿਤਸਰ ਵਿੱਚ ਘੱਟੋ ਘੱਟ ਤਾਪਮਾਨ ਚੌਦਾਂ ਪੁਆਇੰਟ ਨੌਂ ਡਿਗਰੀ, ਲੁਧਿਆਣਾ ਵਿੱਚ ਸਤਾਰਾਂ ਪੁਆਇੰਟ ਚਾਰ ਡਿਗਰੀ, ਪਟਿਆਲਾ ਵਿੱਚ ਅਠਾਰਾਂ ਪੁਆਇੰਟ ਚਾਰ ਡਿਗਰੀ, ਪਠਾਨਕੋਟ ਵਿੱਚ ਸੋਲਾਂ ਪੁਆਇੰਟ ਨੌਂ ਡਿਗਰੀ, ਬਠਿੰਡਾ ਵਿੱਚ ਸੋਲਾਂ ਪੁਆਇੰਟ ਜ਼ੀਰੋ ਡਿਗਰੀ, ਫਰੀਦਕੋਟ ਵਿੱਚ ਸਤਾਰਾਂ ਪੁਆਇੰਟ ਅੱਠ ਡਿਗਰੀ ਅਤੇ ਫਿਰੋਜ਼ਪੁਰ ਵਿੱਚ ਪੰਦਰਾਂ ਪੁਆਇੰਟ ਜ਼ੀਰੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਸ਼ਨੀਵਾਰ ਨੂੰ ਪੰਜਾਬ ਦਾ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਤਿੰਨ ਪੁਆਇੰਟ ਤਿੰਨ ਡਿਗਰੀ ਵੱਧ ਗਿਆ ਹੈ। ਤਾਪਮਾਨ ਵਿੱਚ ਜ਼ੀਰੋ ਪੁਆਇੰਟ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਬਠਿੰਡਾ ਸੈਂਤੀ ਪੁਆਇੰਟ ਪੰਜ ਡਿਗਰੀ ਤਾਪਮਾਨ ਨਾਲੋਂ ਸਭ ਤੋਂ ਵੱਧ ਗਰਮ ਰਿਹਾ। ਮੌਸਮ ਵਿਭਾਗ ਨੇ ਸੋਮਵਾਰ ਤੋਂ ਚਾਰ ਦਿਨਾਂ ਲਈ ਪੰਜਾਬ ਵਿੱਚ ਹੀਟ ਵੇਵ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਤਹਿਤ ਸੋਮਵਾਰ ਨੂੰ ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਲੋ ਚੱਲੇਗੀ, ਜਦਕਿ ਅੱਠ ਅਪ੍ਰੈਲ ਨੂੰ ਪੰਜਾਬ ਦੇ ਸੋਲਾਂ ਜ਼ਿਲ੍ਹੇ ਇਸ ਦੀ ਲਪੇਟ ਵਿੱਚ ਆਉਣਗੇ। ਪਰ ਨੌਂ ਅਪ੍ਰੈਲ ਨੂੰ ਪੂਰੇ ਪੰਜਾਬ ਵਿੱਚ ਹੀਟ ਵੇਵ ਦੇਖਣ ਨੂੰ ਮਿਲੇਗੀ। ਮੌਸਮ ਵਿਭਾਗ ਮੁਤਾਬਿਕ ਇਸ ਦੌਰਾਨ ਇਸ ਦੌਰਾਨ ਤਾਪਮਾਨ 'ਚ ਤਿੰਨ ਤੋਂ ਚਾਰ ਡਿਗਰੀ ਦਾ ਵਾਧਾ ਦਰਜ ਕੀਤਾ ਜਾ ਸਕਦਾ ਹੈ। ਨੌਂ ਅਪ੍ਰੈਲ ਤੱਕ ਮੌਸਮ ਖੁਸ਼ਕ ਰਹੇਗਾ। ਇਸ ਤੋਂ ਬਾਅਦ ਮੀਂਹ ਦੇ ਆਸਾਰ ਹਨ। ਦਸ ਅਤੇ ਗਿਆਰਾਂ ਅਪ੍ਰੈਲ ਨੂੰ ਪੰਜਾਬ 'ਚ ਕੁਝ ਥਾਵਾਂ ਤੇ ਮੀਂਹ ਪੈ ਸਕਦਾ ਹੈ। ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ ਚੌਂਤੀ ਪੁਆਇੰਟ ਇੱਕ ਡਿਗਰੀ, ਲੁਧਿਆਣਾ ਦਾ ਪੈਂਤੀ ਪੁਆਇੰਟ ਚਾਰ ਡਿਗਰੀ, ਪਟਿਆਲਾ ਦਾ ਛੱਤੀ ਪੁਆਇੰਟ ਇੱਕ ਡਿਗਰੀ, ਪਠਾਨਕੋਟ ਦਾ ਚੌਂਤੀ ਪੁਆਇੰਟ ਚਾਰ ਡਿਗਰੀ, ਫਰੀਦਕੋਟ ਦਾ ਛੱਤੀ ਪੁਆਇੰਟ ਜ਼ੀਰੋ ਡਿਗਰੀ, ਫਿਰੋਜ਼ਪੁਰ ਦਾ ਚੌਂਤੀ ਪੁਆਇੰਟ ਪੰਜ ਡਿਗਰੀ, ਜਲੰਧਰ ਦਾ ਤੇਤੀ ਪੁਆਇੰਟ ਤਿੰਨ ਡਿਗਰੀ ਰਿਹਾ। ਅੰਮ੍ਰਿਤਸਰ ਵਿੱਚ ਘੱਟੋ ਘੱਟ ਤਾਪਮਾਨ ਚੌਦਾਂ ਪੁਆਇੰਟ ਨੌਂ ਡਿਗਰੀ, ਲੁਧਿਆਣਾ ਵਿੱਚ ਸਤਾਰਾਂ ਪੁਆਇੰਟ ਚਾਰ ਡਿਗਰੀ, ਪਟਿਆਲਾ ਵਿੱਚ ਅਠਾਰਾਂ ਪੁਆਇੰਟ ਚਾਰ ਡਿਗਰੀ, ਪਠਾਨਕੋਟ ਵਿੱਚ ਸੋਲਾਂ ਪੁਆਇੰਟ ਨੌਂ ਡਿਗਰੀ, ਬਠਿੰਡਾ ਵਿੱਚ ਸੋਲਾਂ ਪੁਆਇੰਟ ਜ਼ੀਰੋ ਡਿਗਰੀ, ਫਰੀਦਕੋਟ ਵਿੱਚ ਸਤਾਰਾਂ ਪੁਆਇੰਟ ਅੱਠ ਡਿਗਰੀ ਅਤੇ ਫਿਰੋਜ਼ਪੁਰ ਵਿੱਚ ਪੰਦਰਾਂ ਪੁਆਇੰਟ ਜ਼ੀਰੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਸ਼ਨੀਵਾਰ ਨੂੰ ਪੰਜਾਬ ਦਾ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਤਿੰਨ ਪੁਆਇੰਟ ਤਿੰਨ ਡਿਗਰੀ ਵੱਧ ਗਿਆ ਹੈ। ਤਾਪਮਾਨ ਵਿੱਚ ਜ਼ੀਰੋ ਪੁਆਇੰਟ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਬਠਿੰਡਾ ਸੈਂਤੀ ਪੁਆਇੰਟ ਪੰਜ ਡਿਗਰੀ ਤਾਪਮਾਨ ਨਾਲੋਂ ਸਭ ਤੋਂ ਵੱਧ ਗਰਮ ਰਿਹਾ। ਮੌਸਮ ਵਿਭਾਗ ਨੇ ਸੋਮਵਾਰ ਤੋਂ ਚਾਰ ਦਿਨਾਂ ਲਈ ਪੰਜਾਬ ਵਿੱਚ ਹੀਟ ਵੇਵ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਤਹਿਤ ਸੋਮਵਾਰ ਨੂੰ ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਲੋ ਚੱਲੇਗੀ, ਜਦਕਿ ਅੱਠ ਅਪ੍ਰੈਲ ਨੂੰ ਪੰਜਾਬ ਦੇ ਸੋਲਾਂ ਜ਼ਿਲ੍ਹੇ ਇਸ ਦੀ ਲਪੇਟ ਵਿੱਚ ਆਉਣਗੇ। ਪਰ ਨੌਂ ਅਪ੍ਰੈਲ ਨੂੰ ਪੂਰੇ ਪੰਜਾਬ ਵਿੱਚ ਹੀਟ ਵੇਵ ਦੇਖਣ ਨੂੰ ਮਿਲੇਗੀ। ਮੌਸਮ ਵਿਭਾਗ ਮੁਤਾਬਿਕ ਇਸ ਦੌਰਾਨ ਇਸ ਦੌਰਾਨ ਤਾਪਮਾਨ 'ਚ ਤਿੰਨ ਤੋਂ ਚਾਰ ਡਿਗਰੀ ਦਾ ਵਾਧਾ ਦਰਜ ਕੀਤਾ ਜਾ ਸਕਦਾ ਹੈ। ਨੌਂ ਅਪ੍ਰੈਲ ਤੱਕ ਮੌਸਮ ਖੁਸ਼ਕ ਰਹੇਗਾ। ਇਸ ਤੋਂ ਬਾਅਦ ਮੀਂਹ ਦੇ ਆਸਾਰ ਹਨ। ਦਸ ਅਤੇ ਗਿਆਰਾਂ ਅਪ੍ਰੈਲ ਨੂੰ ਪੰਜਾਬ 'ਚ ਕੁਝ ਥਾਵਾਂ ਤੇ ਮੀਂਹ ਪੈ ਸਕਦਾ ਹੈ। ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ ਚੌਂਤੀ ਪੁਆਇੰਟ ਇੱਕ ਡਿਗਰੀ, ਲੁਧਿਆਣਾ ਦਾ ਪੈਂਤੀ ਪੁਆਇੰਟ ਚਾਰ ਡਿਗਰੀ, ਪਟਿਆਲਾ ਦਾ ਛੱਤੀ ਪੁਆਇੰਟ ਇੱਕ ਡਿਗਰੀ, ਪਠਾਨਕੋਟ ਦਾ ਚੌਂਤੀ ਪੁਆਇੰਟ ਚਾਰ ਡਿਗਰੀ, ਫਰੀਦਕੋਟ ਦਾ ਛੱਤੀ ਪੁਆਇੰਟ ਜ਼ੀਰੋ ਡਿਗਰੀ, ਫਿਰੋਜ਼ਪੁਰ ਦਾ ਚੌਂਤੀ ਪੁਆਇੰਟ ਪੰਜ ਡਿਗਰੀ, ਜਲੰਧਰ ਦਾ ਤੇਤੀ ਪੁਆਇੰਟ ਤਿੰਨ ਡਿਗਰੀ ਰਿਹਾ। ਅੰਮ੍ਰਿਤਸਰ ਵਿੱਚ ਘੱਟੋ ਘੱਟ ਤਾਪਮਾਨ ਚੌਦਾਂ ਪੁਆਇੰਟ ਨੌਂ ਡਿਗਰੀ, ਲੁਧਿਆਣਾ ਵਿੱਚ ਸਤਾਰਾਂ ਪੁਆਇੰਟ ਚਾਰ ਡਿਗਰੀ, ਪਟਿਆਲਾ ਵਿੱਚ ਅਠਾਰਾਂ ਪੁਆਇੰਟ ਚਾਰ ਡਿਗਰੀ, ਪਠਾਨਕੋਟ ਵਿੱਚ ਸੋਲਾਂ ਪੁਆਇੰਟ ਨੌਂ ਡਿਗਰੀ, ਬਠਿੰਡਾ ਵਿੱਚ ਸੋਲਾਂ ਪੁਆਇੰਟ ਜ਼ੀਰੋ ਡਿਗਰੀ, ਫਰੀਦਕੋਟ ਵਿੱਚ ਸਤਾਰਾਂ ਪੁਆਇੰਟ ਅੱਠ ਡਿਗਰੀ ਅਤੇ ਫਿਰੋਜ਼ਪੁਰ ਵਿੱਚ ਪੰਦਰਾਂ ਪੁਆਇੰਟ ਜ਼ੀਰੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ।